ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ ਤੇ ਮੈਂ ਹਾਂ ਗੌਰਵ ਵਾਲੀਆ। ਅੱਜ ਗੱਲ ਕਰਾਂਗੇ ਕਾਂਗਰਸ ਦੇ ਅੰਦਰ ਜਿਹੜੀ ਖਿੱਚੋਤਾਨ ਚੱਲ ਰਹੀ ਹੈ। ਉਂਝ ਕਿਹਾ ਜਾ ਰਿਹਾ ਕਿ ਕਾਟੋ ਕਲੇਸ਼ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ, ਕਾਂਗਰਸ 'ਚ ਘਮਸਾਨ ਮੱਚ ਗਿਆ, ਕਾਂਗਰਸ 'ਚ ਕਲੇਸ਼ ਚੱਲ ਰਿਹਾ। ਪਰ ਸਵਾਲ ਇਹ ਖੜੇ ਹੋ ਰਿਹਾ ਹੈ ਕਿ ਆਪਾਂ ਅੰਗਰੇਜ਼ੀ 'ਚ ਕਹਿੰਦੇ ਆ ਪੈਂਡੋਰਾਸ ਬਾਕਸ, ਮਤਲਬ ਕਿ ਇੱਕ ਅਜਿਹਾ ਚੀਜ਼ ਨੂੰ ਹੱਥ ਲਾਈਏ ਜਿਹੜਾ ਤੋਂ ਖੁੱਲ ਜਾਂਦਾ ਹੈ ਤੇ ਕਈ ਚੀਜ਼ਾਂ ਸਾਹਮਣੇ ਆ ਜਾਂਦੀਆਂ, ਬੰਦਾ ਹੈਰਾਨ ਰਹਿ ਜਾਂਦਾ। ਹੁਣ ਨਵਜੋਤ ਕੌਰ ਸਿੱਧੂ ਦੇ ਵੱਲੋਂ ਜਦੋਂ ਇੱਕ ਬਿਆਨ ਦਿੱਤਾ ਜਾਂਦਾ ਗਵਰਨਰ ਹਾਊਸ ਦੇ ਬਾਹਰ, ਉਸ ਤੋਂ ਬਾਅਦ ਲਗਾਤਾਰ ਸਿਆਸਤ ਜਿਹੜੀ ਹੈ ਉਹ ਸਰਗਰਮ ਹੋ ਜਾਂਦੀ ਹੈ, ਲਗਾਤਾਰ ਭਖ ਜਾਂਦੀ ਹੈ। ਸਵਾਲ ਖੜੇ ਹੋ ਜਾਂਦੇ ਹੈ ਕਈ ਤਰ੍ਹਾਂ ਦੇ, ਕਈ ਮਾਇਨਿਆਂ ਦੇ ਵਿੱਚ ਕਿ ਕਾਂਗਰਸ ਦੇ ਵਿੱਚ ਭ੍ਰਿਸ਼ਟਾਚਾਰ ਹੈ, ਜੇ ਹੈ ਤੇ ਕਿਸ ਲੈਵਲ ਤੱਕ ਹੈ, ਕਿਉਂਕਿ ਉਹ ਲੈਵਲ ਜਿਹੜਾ ਹੈਗਾ ਅਟੈਚੀ ਪੇਟੀਆਂ, ਨੋਟਾਂ ਦੀਆਂ ਭਰੀਆਂ ਬੋਲੀਆਂ, ਕਿਹਨਾਂ ਦੀਆਂ, ਮੰਤਰੀਆਂ ਦੀਆਂ, ਵਜ਼ੀਰਾਂ ਦੀਆਂ, ਐਮਪੀ ਦੀਆਂ, ਕੁਰਸੀ ਸੀਐਮ ਦੀ, ਇਹ ਸਾਰੀਆਂ ਚੀਜ਼ਾਂ ਦੇ ਇਰਦ ਗਿਰਦ ਇਹ ਜਿਹੜਾ ਬਿਆਨ ਹੈ ਘੁੰਮਣ ਲੱਗ ਜਾਂਦਾ ਤੇ ਹਰ ਬੰਦਾ ਇਸ 'ਚ ਘੁੱਸ ਜਾਂਦਾ। ਅੱਜ ਨੌਬਤ ਇਹ ਆ ਗਈ, ਨੋਟਿਸ ਦਰ ਨੋਟਿਸ ਜਾਰੀ ਹੋਣ ਲੱਗ ਗਏ। ਸੁਖਜਿੰਦਰ ਰੰਧਾਵਾ ਨਵਜੋਤ ਕੌਰ ਸਿੱਧੂ ਨੂੰ ਭੇਜਦੇ ਆ, ਉਹ ਵਾਪਸ ਉਹਨਾਂ ਨੂੰ ਭੇਜਦੇ ਆ। ਉਸ ਤੋਂ ਬਾਅਦ ਮਿੱਠੂ ਮਦਾਨ ਜਿਹੜਾ ਹੈਗਾ ਇੱਕ ਟਾਈਮ ਦੇ ਉੱਪਰ ਉਹ ਕਹਿੰਦੇ ਸੀਗੇ ਕਿ ਮੈਂ ਨਾ ਸਭ ਤੋਂ ਖਾਸ ਹੈਗਾ ਅੰਮ੍ਰਿਤਸਰ ਦੇ ਵਿੱਚ, ਉਹ ਉਹਨਾਂ ਦੇ ਖਿਲਾਫ ਬੋਲਦੇ ਆ, ਇਧਰੋਂ ਨੋਟਿਸ ਉਹਨਾਂ ਨੂੰ ਜਾਂਦਾ। ਮਤਲਬ ਕਿ ਇਹ ਹੋ ਕੀ ਰਿਹਾ, ਸਵਾਲ ਇਹ ਖੜਾ ਹੋ ਗਿਆ। ਇਸੇ ਉੱਪਰ ਚਰਚਾ ਕਰਾਂਗੇ। ਮਨਸਿਮਰਤ ਸਿੰਘ ਸ਼ੈਰੀ ਰਿਆੜ ਸਾਡੇ ਨਾਲ ਮੌਜੂਦ ਨੇ, ਕਾਂਗਰਸ ਦੇ ਲੀਡਰ ਨੇ, ਤੇ ਉਹਨਾਂ ਤੋਂ ਥੋੜਾ ਸਮਝਾਂਗੇ ਕਿ ਆਖਿਰ ਨਵਜੋਤ ਕੌਰ ਸਿੱਧੂ ਨੇ ਜਿਹੜਾ ਬਿਆਨ ਦਿੱਤਾ ਆਖਿਰ ਉਸ ਦੇ ਮਾਇਨੇ ਕੀ ਹੈ ਤੇ ਪੰਜਾਬ ਦੇ ਲੋਕ, ਕਾਂਗਰਸੀ, ਵਿਰੋਧੀ ਧਿਰ ਕਿਹਨਾਂ ਮਾਇਨਿਆਂ ਦੇ ਵਿੱਚ ਉਸ ਬਿਆਨ ਨੂੰ ਸਮਝਣ। ਸ਼ੈਰੀ ਰਿਆੜ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਕਲੀਅਰ ਕੱਟ 'ਚ।
ਵਾਲੀਆ ਸਾਹਿਬ, thank you ਜੀ ਸੋ ਮਚ।
ਸ਼ੈਰੀ ਜੀ, ਮੈਂ ਨਾ ਕਾਟੋ ਕਲੇਸ਼ ਕਹੂੰਗਾ ਨਾ ਮੈਂ ਕੁਝ ਹੋਰ ਕਹੂੰਗਾ, ਪਰ ਕਿਹਾ ਜਾਂਦਾ is it a tip of an iceberg? ਕਹਿਣ ਦਾ ਭਾਵ ਹੈ ਕਿ ਹਾਲੇ ਤਾਂ ਉੱਪਰਲੀ ਤਲੀ ਨੂੰ ਹੱਥ ਹੀ ਲਾਇਆ ਸੀਗਾ ਤੇ ਚੀਕ ਚਹਾੜਾ ਮੱਚ ਗਿਆ। ਕਹਿਣ ਦਾ ਭਾਵ ਇਹ ਹੈ ਕਿ ਇੱਕ ਦੋ ਬਿਆਨ ਹੀ ਦਿੱਤੇ ਸੀਗੇ ਤੇ ਉਸ ਦੇ ਨਾਲ ਹੀ ਇੰਨਾ ਕਲੇਸ਼ ਪੈ ਗਿਆ, ਸਾਰੇ ਅੱਗ ਬਗੂਲਾ ਹੋ ਗਏ। ਕੋਈ ਕਹਿਣ ਲੱਗਿਆ ਸਲੀਪਰ ਸੈੱਲ ਹੈ, ਕੋਈ ਕਹਿੰਦੇ ਜੀ ਅਮਿਤ ਸ਼ਾਹ ਪਿੱਛੇ ਬੈਠਾ ਉਹ ਖੇਡ ਕਰਵਾ ਰਿਹਾ, ਕੋਈ ਕਹਿੰਦਾ ਜੀ ਤੁਸੀਂ ਆਪਣੇ ਗਿਰੇਬਾਨ 'ਚ ਝਾਂਕ ਕੇ ਦੇਖ ਲਓ। ਸਮਝ ਇਹ ਨਹੀਂ ਪੈ ਰਹੀ ਕਿ ਨਵਜੋਤ ਕੌਰ ਸਿੱਧੂ ਨੇ ਜਿਹੜਾ ਬਿਆਨ ਦਿੱਤਾ ਇਸ ਦੇ ਉੱਪਰ ਸਾਰੇ ਅੱਗ ਬਬੂਲਾ ਹੋ ਕਿਉਂ ਗਏ?
ਦੇਖੋ, ਐਕਚੁਅਲੀ ਨਾ ਗੱਲ ਇਹ ਹੈ ਕਿ ਪੰਜਾਬ ਦੇ ਲੋਕਾਂ ਨੇ ਇਸ ਬਿਆਨ ਦੇ ਉੱਤੇ ਮੋਹਰ ਲਾਤੀ।
ਹਾਂ,
ਉਹਨਾਂ ਹਰ ਇੱਕ ਪੰਜਾਬ ਦਾ ਜਿਹੜਾ ਸੁਹਿਰਦ ਬੰਦਾ ਨਾ, ਜਿਹੜਾ ਪੰਜਾਬ ਨੂੰ ਪਿਆਰ ਕਰਦਾ ਹੈ, ਉਹ ਇਹ ਕਹਿ ਰਿਹਾ ਹੈ ਕਿ ਪੰਜਾਬ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਸੀ, ਪਰ ਪਹਿਲੀ ਵਾਰੀ ਇਹੋ ਜਿਹਾ ਕੋਈ ਪੋਲੀਟੀਸ਼ੀਅਨ ਦੇਖਿਆ ਵੀ ਜਿਹੜਾ ਔਨ ਕੈਮਰਾ ਆ ਕੇ ਜਾਂ ਸਰੇਆਮ ਆ ਕੇ ਇਸ ਗੱਲ ਦੇ ਇਸ ਇਸ ਗੱਲ ਨੂੰ ਕਹਿ ਸਕਦਾ ਹੈ।
ਠੀਕ,
ਇਹ ਉਹੀ ਕੋਈ ਪੋਲੀਟੀਸ਼ੀਅਨ ਕਹਿ ਸਕਦਾ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਤੇ ਜਿਹੜਾ ਚਾਹੁੰਦਾ ਕਿ ਸਾਡੀ ਪਾਰਟੀ ਦੇ ਵਿੱਚ ਇਹੋ ਜਿਹੇ ਲੋਕ ਬੈਠੇ ਨੇ ਜਿਹੜੇ ਪਾਰਟੀ ਨੂੰ ਸੱਤਾ ਦੇ ਵਿੱਚ ਆਉਣ ਤੋਂ ਰੋਕ ਰਹੇ ਨੇ।
ਠੀਕ।
ਤੇ ਆਉਣ ਵਾਲੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਅੱਜ ਕਹੀ ਤਾਂ ਜਾ ਰਹੇ ਹਾਂ ਕਿ ਆਪਣੀ ਪਾਰਟੀ ਦੀ ਸਰਕਾਰ ਬਣ ਜੂਗੀ, ਆਪਣੀ ਪਾਰਟੀ ਦੀ ਸਰਕਾਰ ਬਣ ਜੂਗੀ, ਪਰ ਉਹ ਸਰਕਾਰ ਜੋ ਹਰਿਆਣੇ ਦੇ ਵਿੱਚ ਹੋ ਰਿਹਾ, ਬਿਹਾਰ ਦੇ ਵਿੱਚ ਹੋਇਆ, ਛੱਤੀਸਗੜ੍ਹ ਦੇ ਵਿੱਚ ਹੋਇਆ, ਉਹੀ ਇੱਥੇ ਹੋਣਾ।
ਹੂੰ
ਇਸ ਗੱਲ ਤੋਂ ਡਰਦੇ ਹੋਏ ਇਹ ਮੈਡਮ ਨਵਜੋਤ ਕੌਰ ਸਿੱਧੂ ਇਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ ਤੇ ਜਿਹੜੀ ਅੱਜ ਜਿਹੜੇ ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਨੇ ਉਹਨਾਂ ਨੂੰ ਥੋੜਾ ਜਿਹਾ ਆਰਾਮ ਆਵੇ।
ਠੀਕ।
ਇਸੇ ਕਰਕੇ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਭਾਈ ਸਾਡੇ ਕੋਲੇ ਏਜੰਡਾ ਹੈ, ਸਾਡੇ ਕੋਲੇ ਮਤਲਬ ਇਸ ਚੀਜ਼ ਦੀ ਸ਼ਕਤੀ ਹੈ ਕਿ ਅਸੀਂ ਲੋਕਾਂ ਦੇ ਵਿੱਚ ਜਾ ਕੇ ਪੰਜਾਬ ਦੇ ਪੰਜਾਬ ਨੂੰ ਦੁਬਾਰਾ ਗੋਲਡਨ ਸਟੇਟ ਬਣਾ ਸਕਦੇ ਹਾਂ।
ਹਾਂ।
ਪਰ ਗੱਲ ਇਹ ਹੈ ਕਿ ਪਰ ਸਾਨੂੰ ਅਸੀਂ ਲੋਕਾਂ ਜਿਹੜੇ ਆਹ ਟੈਚੀ ਕਲਚਰ ਹੈ, ਉਹ ਟੈਚੀ ਟੈਚੀ ਕਲਚਰ ਨੂੰ ਨਹੀਂ ਅਸੀਂ ਉਹ ਅਸੀਂ ਸਾਡੇ ਕੋਲ ਉਹ ਹਰਾਮ ਦੇ ਪੈਸੇ ਨਹੀਂ ਹੈਗੇ ਕਿ ਅਸੀਂ ਉਹ ਐਵੇਂ ਜੋ ਚੱਲ ਰਿਹਾ ਹੈ ਕਾਂਗਰਸ ਦੇ ਵਿੱਚ, ਕਾਂਗਰਸ ਦੇ ਜਿਹੜੇ ਲੀਡਰ ਨੇ ਉਹ ਟਿਕਟਾਂ ਵੇਚਦੇ ਨੇ, ਉਹਨਾਂ ਤੇ ਇਲਜ਼ਾਮ ਲੱਗਦੇ ਨੇ, ਕਿਸੇ ਦਾ ਗੁਜਰਾਤ 'ਚ ਟਿਕਟਾਂ ਵੇਚਣ ਦਾ ਇਲਜ਼ਾਮ ਹੈ, ਕਿਸੇ ਦਾ ਰਾਜਸਥਾਨ ਦੇ ਵਿੱਚ ਟਿਕਟਾਂ ਵੇਚਣ ਦਾ ਇਲਜ਼ਾਮ ਹੈ, ਕਿਸੇ ਦਾ ਬਾਡੀਆਂ ਵੇਚਣ ਦਾ ਇਲਜ਼ਾਮ ਹੈ। ਅਸੀਂ ਉਹ ਉਹ ਚੀਜ਼ ਨਹੀਂ ਕਰ ਸਕਦੇ। ਅਸੀਂ ਪੰਜਾਬ ਨੂੰ ਇੱਕ ਗੋਲਡਨ ਸਟੇਟ ਬਣਾ ਸਕਦੇ ਹਾਂ, ਸਾਡੇ ਕੋਲ ਇੱਕ ਏਜੰਡਾ ਹੈ।
ਠੀਕ। ਮੈਂ ਦੇਖੋ ਸ਼ਾਰਟ ਸ਼ਾਰਟ ਸਵਾਲ ਪੁੱਛੂੰਗਾ, ਤੁਸੀਂ ਜਵਾਬ ਵੀ ਉਸੇ ਤਰੀਕੇ ਨਾਲ ਦੇਣਾ। ਹਾਂ, ਤੁਸੀਂ ਦੱਸੋ ਪਹਿਲੇ।
ਹਾਂ, ਦੱਸੋ। ਮੇਰੀ ਆਵਾਜ਼ ਵਾਪਸ ਆ ਰਹੀ ਹੈ, ਮੈਂ ਬਹੁਤ ਡਿਸਟਰਬ ਹੋ ਰਿਹਾ, ਮੈਨੂੰ
ਠੀਕ ਹੈ, ਮੈਂ ਸਮਝ ਗਿਆ ਤੁਹਾਡੀ ਗੱਲ। ਮੇਰੀ ਟੀਮ ਹੁਣੇ ਉਹਨੂੰ ਰੈਕਟੀਫਾਈ ਕਰ ਦਿੰਦੀ, ਕਈ ਵਾਰ ਆਵਾਜ਼ ਨਾ ਇਕੋ ਹੋ ਕੇ ਵਾਪਸ ਬਾਉਂਸ ਕਰਦੀ ਹੈ, ਕੋਈ ਗੱਲ ਨਹੀਂ। ਮੈਂ ਤੁਹਾਡੇ ਤੋਂ ਜਿਹੜਾ ਸਵਾਲ ਤੁਹਾਡੇ ਤੋਂ,
ਹਾਂ, ਮੈਂ ਬੋਲ ਨਹੀਂ ਸਕ ਰਿਹਾ ਪ੍ਰੋਪਰਲੀ।
ਹੁਣੇ ਠੀਕ ਹੋ ਜਾਏਗੀ, ਹੁਣੇ ਠੀਕ ਹੋ ਜਾਏਗੀ। ਮੈਂ ਤੁਹਾਡੇ ਤੋਂ ਜੋ ਜਾਣਨਾ ਚਾਹ ਰਿਹਾ, ਤੁਸੀਂ ਕਿਹਾ ਕਿ ਕੁਝ ਇੱਕ ਲੋਕ ਜਿਹੜੇ ਕਾਂਗਰਸ 'ਚ ਬੈਠੇ ਆ, ਮੈਂ ਸਿੱਧਾ ਨਾਮ ਲੈ ਲੈਂਦਾ ਨਾ ਕਿਉਂਕਿ ਜਿਵੇਂ ਉਹਨਾਂ ਨੇ ਕਿਹਾ ਚਰਨਜੀਤ ਚੰਨੀ, ਸੁਖਜਿੰਦਰ ਰੰਧਾਵਾ, ਪ੍ਰਤਾਪ ਬਾਜਵਾ, ਰਾਜਾ ਵੜਿੰਗ, ਇਹ ਕਾਂਗਰਸ ਨੂੰ ਜਿਹੜਾ ਹੈਗਾ ਢਾਹ ਲਗਾ ਰਹੇ ਨੇ। ਹੁਣ ਜੇ ਇਹੀ ਲੀਡਰ ਨੇ, ਇਹੀ ਅੱਜ ਦੇ ਟਾਈਮ 'ਚ ਕਾਂਗਰਸ ਦਾ ਵੱਡਾ ਚਿਹਰਾ ਨੇ, ਜੇ ਇਹੀ ਢਾਹ ਲਾਣਗੇ ਤਾਂ ਫਿਰ ਇਹ ਸਿਆਸਤ ਕਿਵੇਂ ਕਰਨਗੇ? ਸਵਾਲ ਫਿਰ ਇਹ ਹੈ ਨਾ, ਫਿਰ ਕਾਂਗਰਸ 'ਚ ਬਚਿਆ ਕੀ, ਚਿਹਰੇ ਹੋਰ ਕਿਹੜੇ ਆ, ਕੌਣ ਨੇ ਫਿਰ ਚਿਹਰੇ ਦੱਸੋ?
ਚਿਹਰੇ ਦੀ ਚਿਹਰੇ ਦੀ ਗੱਲ ਨਹੀਂ ਹੈਗੀ ਵਾਲੀਆ ਸਾਹਿਬ, ਗੱਲ ਇਹ ਹੈ ਕਿ ਜਿਹੜੇ ਤੁਸੀਂ ਦੇਖੋ ਕਾਂਗਰਸ ਹਾਰੀ ਕਿਉਂ ਬਾਈ ਦੇ ਵਿੱਚ? ਇੱਕ ਲੀਡਰ ਦਾ ਸਕਾ ਭਾਈ ਆਜ਼ਾਦ ਖੜਾ ਹੋ ਜਾਂਦਾ ਹੈ, ਇੱਕ ਲੀਡਰ ਦਾ ਸਕਾ ਭਾਈ ਬੀਜੇਪੀ ਤੋਂ ਖੜਾ ਹੋ ਜਾਂਦਾ ਹੈ, ਇੱਕ ਲੀਡਰ ਦਾ ਸਕਾ ਭਾਂਜਾ ਅੱਠ ਕਰੋੜ ਰੁਪਏ ਨਾਲ ਫੜਿਆ ਜਾਂਦਾ ਹੈ, ਇੱਕ ਲੀਡਰ ਦੇ ਉੱਤੇ ਬਾਡੀ ਚੋਰੀ ਦੇ ਇਲਜ਼ਾਮ ਲੱਗਦੇ ਨੇ। ਤੁਸੀਂ ਮੈਨੂੰ ਦੱਸੋ ਤਾਂ ਸਹੀ ਬਈ ਕਿਸ ਫੇਸ ਦੇ ਉੱਤੇ ਤੁਸੀਂ ਇਲੈਕਸ਼ਨ ਲੜ ਰਹੇ ਸੀ ਤੇ ਅੱਜ ਤੁਸੀਂ ਇਸ ਇਹ ਜਿਹੜੇ ਲੀਡਰਾਂ ਦਾ ਨਾਮ ਲਿੱਤਾ ਹੈ, ਇਹਨਾਂ ਦਾ ਨਾਮ ਤਾਂ ਤੁਸੀਂ ਲੈ ਸਕਦੇ ਹੋ ਕਿ ਵੱਡੇ ਲੀਡਰ ਨੇ, ਬਟ ਕੀ ਪੰਜਾਬ ਦੇ ਲੋਕ ਇਹਨਾਂ ਤੇ ਵਿਸ਼ਵਾਸ ਕਰਦੇ ਨੇ?
ਹਾਂ
ਕੀ ਪੰਜਾਬ ਦੇ ਲੋਕ ਇਹਨਾਂ ਨੂੰ ਉਸ ਕੁਰਸੀ ਤੱਕ ਪਹੁੰਚਾਉਣਾ ਚਾਹੁੰਦੇ ਨੇ?
ਹੂੰ
ਪੰਜਾਬ ਦੇ ਲੋਕ ਤਾਂ ਬਾਈ ਜੀ ਤਰਾਹ ਤਰਾਹ ਕਰ ਰਹੇ ਨੇ।
ਹੂੰ
ਪੰਜਾਬ and Punjab the law and order zero ਹੋਇਆ ਪਿਆ, ਪੰਜਾਬ ਦੀ ਐਜੂਕੇਸ਼ਨ ਸਿਸਟਮ ਖਰਾਬ ਹੈ, ਪੰਜਾਬ ਦਾ ਹੈਲਥ ਸਿਸਟਮ ਖਰਾਬ ਹੈ, ਪੰਜਾਬ ਮਤਲਬ ਚਾਰ ਲੱਖ ਕਰੋੜ ਦੇ ਕਰਜ਼ੇ ਤੇ ਹੈ, ਪੰਜਾਬ ਵੈਂਟੀਲੇਟਰ ਤੇ ਹੈ। ਪੰਜਾਬ ਨੂੰ ਖੜਾ ਕਰਨਾ ਬਹੁਤ ਔਖਾ ਹੈ।
ਨਹੀਂ ਨਹੀਂ ਤੁਹਾਡੀ ਮੈਂ ਗੱਲ ਮੰਨਦਾ।
ਜੇ
ਅੱਗੇ ਅਗਰ ਅਗਰ ਇੰਨੀ ਔਖਿਆਈਆਂ ਹੈ, ਜੇ ਤੁਸੀਂ ਕਹਿ ਰਹੇ ਹੋ ਅਸੀਂ ਲੋਕਾਂ ਨੂੰ ਸੌਖਾ ਕਰਨਾ ਹੈ, ਉਸ ਦੇ ਲਈ ਲੋਕਾਂ ਨੂੰ ਇਕੋ ਆ ਰਹੀ ਹੈ।
ਜੀ ਫੇਰ ਇਕੋ ਹੋ ਰਹੀ ਹੈ ਬਾਈ ਜੀ, ਫੇਰ ਇਕੋ ਹੋ ਰਹੀ ਹੈ,
ਮੈਂ ਆਪਣੀ ਟੀਮ ਨੂੰ ਕਹੂੰਗਾ ਪਲੀਜ਼ ਅਗਰ ਇਕੋ ਦਾ ਇਲਾਜ ਛੇਤੀ ਕਰ ਦੇਣ ਤਾਂ ਕਿ ਮੇਰਾ ਸਵਾਲ ਤੁਹਾਡੇ ਤੱਕ ਪਹੁੰਚ ਸਕੇ। ਤੇ ਤੁਸੀਂ ਕਿਉਂਕਿ ਹੁਣ ਆਪਾਂ ਲਾਈਵ ਚੱਲ ਰਹੇ ਹਾਂ।
ਕਿਉਂਕਿ ਮੈਂ ਨਾ ਬੋਲ ਨਹੀਂ ਸਕ ਰਿਹਾ, ਮੈਨੂੰ ਮੈਂ ਬਹੁਤ ਡਿਸਟਰਬ ਹੋ ਰਿਹਾ, ਮੇਰੀ ਮੇਰੀ ਕਨਸੈਂਟਰੇਸ਼ਨ ਨਹੀਂ ਬਣ ਰਹੀ।
ਨਹੀਂ ਨਹੀਂ ਕਰ ਰਹੇ, ਮੈਨੂੰ ਮੈਸੇਜ ਆਇਆ ਕੰਨ 'ਚ ਕਿ ਉਹ ਕਰਦੇ ਪਏ। ਤੁਹਾਡੇ ਤੋਂ ਮੈਂ ਇਹ ਜਾਣਨਾ ਚਾਹ ਰਿਹਾ ਕਿ ਚਰਨਜੀਤ ਚੰਨੀ ਸੀਐਮ ਬਣੇ ਸੀਗੇ। ਦੇਖੋ ਟੈਚੀਆਂ ਵਾਲਾ ਜਿਹੜਾ ਰੋਲ ਹੈ ਸਿੱਧਾ ਉਧਰ ਵਾਲੇ ਪਾਸੇ ਜੁੜਦਾ ਕਿ ਸਾਢੇ ਤਿੰਨ ਸੌ ਕਰੋੜ ਰੁਪਏ ਲਿੱਤਾ, ਪੰਜ ਸੌ ਕਰੋੜ ਰੁਪਏ ਲਿੱਤਾ। ਕੀ ਇਹ ਕਾਂਗਰਸ ਦਾ ਕਲਚਰ ਹੈਗਾ ਜਾਂ ਇੱਦਾਂ ਇੰਜੀ ਚੜਾਵਾ ਚੜਦਾ, ਪੈਸੇ ਇੰਜੀ ਚੜਦੇ ਆ, ਬੋਲੀਆਂ ਇੰਜੀ ਲੱਗਦੀਆਂ, ਅਹੁਦੇ ਵਜ਼ੀਰੀਆਂ, ਸੀਐਮ ਫੇਸ ਇੰਜੀ ਬਣਦਾ? ਕਿਉਂਕਿ ਅਗਰ ਜਿਹੜੀ ਤੁਸੀਂ ਗੱਲ ਕੀਤੀ ਉਹਦਾ ਕੋਈ ਵਜਨ ਤਾਂ ਤਾਂ ਹੀ ਹੈ ਜੇ ਤੁਹਾਡੇ ਕੋਲੋਂ ਕੋਈ ਪਾਇਦਾਰ ਗੱਲ ਹੈਗੀ ਹੈ, ਵਿਦ ਬੇਸ, ਤੁਹਾਡੇ ਕੋਲ ਕੋਈ ਔਥੈਂਟਿਕ ਇਨਫੋਰਮੇਸ਼ਨ, ਤੱਥ ਹੈਗੇ ਆ, ਫੈਕਟਸ ਐਂਡ ਫਿਗਰਸ ਹੈਗੀਆਂ। ਇਹੀ ਹੈ ਨਾ ਗੱਲ ਤਾਂ।
ਦੇਖੋ ਤਾਂ ਮੈਂ ਦੇਖੋ ਤਾਂ ਮੈਡਮ ਨੇ ਵਾਲੀਆ ਸਾਹਿਬ ਬਹੁਤ ਚੰਗੀ ਤਰ੍ਹਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਨੌਬਤ ਆ ਗਈ ਤਾਂ ਉਹ ਵੀ ਪੇਸ਼ ਕਰ ਦਿੱਤੇ ਜਾਣਗੇ, ਸਾਰੇ ਪ੍ਰੂਫਸ ਨੇ, ਈਚ ਐਂਡ ਐਵਰੀਥਿੰਗ।
ਹਾਂ
ਪਰ ਗੱਲ ਇਹ ਹੈ ਕਿ ਤੁਸੀਂ ਦੇਖੋ ਵੀ ਜਿਹੜੇ ਜਿਹਦੇ ਆਪਾਂ ਸੀਐਮ, ਉਹ ਸੀਐਮ ਫੇਸ, ਗੱਲ ਇਹ ਹੈ ਕਿ ਉਹਦਾ ਪੰਜ ਅੱਠ ਕਰੋੜ ਰੁਪਏ ਨਾਲ ਫੜਿਆ ਜਾਂਦਾ, ਤੇ ਜਦੋਂ ਉਹ ਹਾਰ ਜਾਂਦਾ ਤਾਂ ਉਹ ਇੱਕ ਸਾਲ ਪੰਜਾਬ ਦੇ ਵਿੱਚ ਵੜਦਾ ਹੀ ਨਹੀਂ, ਅਮਰੀਕਾ ਦੇ ਵਿੱਚ ਲੁੱਕ ਕੇ ਰਹਿੰਦਾ, ਕਦੇ ਕਹਿੰਦਾ ਮੇਰੀ ਅੱਖ ਖਰਾਬ ਹੈ, ਕਦੇ ਕਹਿੰਦਾ ਮੈਂ ਪੀ ਐਚ ਡੀ ਕਰ ਰਿਹਾ, ਕਦੇ ਕੁਛ ਕਦੇ ਕੁਛ।
ਹੂੰ
ਤੇ ਜਿਹੜੇ ਤੁਸੀਂ ਲੀਡਰ ਨੂੰ ਗਰੀਬ ਕਹਿ ਕੇ ਸੀਐਮ ਫੇਸ ਬਣਾਉਂਦੇ ਹੋ, ਉਹ ਲੀਡਰ ਪੰਜ ਸੱਤ ਹਜ਼ਾਰ ਕਰੋੜ ਰੁਪਏ ਦਾ ਮਾਲਕ ਹੈ, ਉਹਦੇ ਮਹਿਲ ਤੋਂ ਵੀ ਵੱਡਾ ਉਹਦਾ ਘਰ ਹੈ। ਉਹ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਇੰਨਾ ਜ਼ਿਆਦਾ ਮਿਸਗਾਈਡ ਉੱਪਰ ਵਾਲੀ ਹਾਈ ਕਮਾਂਡ ਨੂੰ ਕਿਹਨੇ ਕੀਤਾ। ਤੇ ਹੁਣ ਹਾਈ ਕਮਾਂਡ ਦੇਖੋ ਮੈਡਮ ਦੇ ਸੰਪਰਕ ਦੇ ਵਿੱਚ ਹੈ, ਹਾਈ ਕਮਾਂਡ ਮੈਡਮ ਨੂੰ ਕਹਿ ਰਹੀ ਹੈ ਕਿ ਤੁਸੀਂ ਜੋ ਕਹਿ ਰਹੇ ਹੋ ਸਾਨੂੰ ਸਮਝ ਆ ਰਹੀ ਹੈ, ਠੀਕ ਹੈ ਇਸ ਗੱਲ ਨੂੰ, ਪਰ ਗੱਲ ਇਹ ਹੈ ਕਿ ਹਾਈ ਕਮਾਂਡ ਵੀ ਸਿੱਧੂ ਮੈਡਮ ਦੇ ਨਾਲ ਸੰਪਰਕ ਕਰ ਰਹੀ ਹੈ ਕਿ ਸਾਨੂੰ ਇਹ ਗੱਲਾਂ ਸਮਝ ਆ ਰਹੀਆਂ ਨੇ, ਪਰ ਇਸ ਚੀਜ਼ ਦਾ ਹੱਲ
ਹਾਈ ਕਮਾਂਡ ਦੇ ਕਹੇ ਤੇ ਤਾਂ ਸ਼ੈਰੀ ਜੀ, ਹਾਈ ਕਮਾਂਡ ਦੇ ਕਹੇ ਤੇ ਤਾਂ ਸਸਪੈਂਡ ਕੀਤਾ ਹੋਣਾ ਨਾ, ਸੰਪਰਕ ਕਿਵੇਂ ਕਰ ਰਹੇ?
ਨਹੀਂ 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 ਸਸਪੈਂਡ ਨਹੀਂ ਕੀਤਾ।
ਇਨਡਿਸਪਲਿਨ ਕਹਿੰਦੇ ਬਰਦਾਸ਼ਤ ਨਹੀਂ ਹੋਊਗਾ। ਰਾਜਾ ਵੜਿੰਗ ਦਾ ਹੁਣੇ ਬਿਆਨ ਆਇਆ, ਕਹਿੰਦਾ ਜਿਹੜਾ ਇਨਡਿਸਪਲਿਨ ਕਰੂਗਾ ਉਹਨੂੰ ਬਾਹਰ ਦਾ ਰਸਤਾ ਦਿਖਾਤਾ ਅਸੀਂ।
ਫਿਰ ਫਿਰ ਜਦੋਂ ਜਦੋਂ ਉਹ ਉਹ ਕਹਿੰਦੇ ਸੀ ਵੀ ਸਾਰੇ ਬਾਦਲ ਖਰਾ ਦਿਓ, ਉਦੋਂ ਇਨਡਿਸਪਲਿਨ ਕਿੱਥੇ ਸੀ ਬਈ?
ਹਾਂ ਹਾਂ
ਉਦੋਂ ਇਹਨਾਂ ਦਾ ਇਨਡਿਸਪਲਿਨ ਕਿੱਥੇ ਸੀ? ਜਦੋਂ ਨਵਜੋਤ ਸਿੰਘ ਸਿੱਧੂ ਜੇਲ੍ਹ ਦੇ ਵਿੱਚ ਜਾਂਦੇ ਨੇ ਤਾਂ ਉਦੋਂ ਇੱਕ ਲੀਡਰ ਕਹਿੰਦਾ ਹੈ, ਕਹਿੰਦਾ ਵੀ ਮੈਂ ਭਾਈ ਇਹਨੂੰ ਸਜ਼ਾ ਮਿਲੀ ਆ ਕਾਂਗਰਸ ਨੂੰ ਹਰਾਉਣ ਦੀ, ਉਦੋਂ ਇਨਡਿਸਪਲਿਨ ਕਿੱਥੇ ਸੀ ਇਹਨਾਂ ਦਾ? ਜਦੋਂ ਤੁਸੀਂ ਤਰਨ ਤਾਰਨ ਦੇ ਵਿੱਚ ਆਪਣੇ ਕੈਂਡੀਡੇਟ ਨੂੰ ਕੁੱਤਾ ਤੱਕ ਕਹਿ ਦਿੰਦੇ ਹੋ, ਉਦੋਂ ਇਨਡਿਸਪਲਿਨ ਕਿੱਥੇ ਸੀ? ਜਦੋਂ ਤੁਸੀਂ ਖਾਲਿਸਤਾਨ ਪਾਕਿਸਤਾਨ ਦੀ ਗੱਲ ਕਰਦੇ ਹੋ, ਉਦੋਂ ਇਨਡਿਸਪਲਿਨ ਕਿੱਥੇ ਸੀ? ਬੂਟਾ ਸਿੰਘ ਜੀ ਵਰਗੇ ਐਡੇ ਵੱਡੇ ਲੀਡਰ ਦੇ ਉੱਤੇ ਟਿੱਪਣੀ ਕਰ ਦਿੰਦੇ ਹੋ, ਉਦੋਂ ਇਨਡਿਸਪਲਿਨ ਕਿੱਥੇ ਸੀ? ਦੇਖੋ, ਇਹ ਡਬਲ ਸਟੈਂਡਰਡਸ ਨੇ ਇਹਨਾਂ ਦੇ, ਇਹ ਇਹ ਇਹਨਾਂ ਦੇ ਡਬਲ ਸਟੈਂਡਰਡਸ ਨਹੀਂ ਚੱਲਣੇ। ਇਨਡਿਸਪਲਿਨ ਫਿਰ ਇਹਨਾਂ ਵਾਸਤੇ ਵੀ ਬਰਾਬਰ ਹੋਣਾ ਚਾਹੀਦਾ, ਫਿਰ ਇਹਨਾਂ ਨੂੰ ਵੀ ਸਜ਼ਾ ਬਰਾਬਰ ਮਿਲਣੀ ਚਾਹੀਦੀ ਹੈ ਜੀ।
ਮੈਂ ਮੈਂ ਤੁਹਾਡੇ ਕੋਲੋਂ ਦੇਖੋ ਨਾਲ ਨਾਲ ਛੋਟਾ ਛੋਟਾ ਸਵਾਲ ਪੁੱਛੂੰਗਾ। ਅਗਰ ਅਗਰ ਰਾਜਾ ਵੜਿੰਗ ਦੇ ਉੱਪਰ ਬੱਸ ਦੀ ਬਾਡੀਆਂ ਬਣਵਾਉਣ ਦੇ ਵਿੱਚ ਕਰਪਸ਼ਨ ਲੈਣ ਦੀ ਜਿਹੜੀ ਗੱਲ ਆਉਂਦੀ ਹੈ, ਕਿਹਾ ਜਾਂਦਾ ਹੈ ਕਿ ਸੀਐਮ ਨੇ ਫਾਈਲਾਂ ਦੱਬੀਆਂ ਹੋਈਆਂ, ਉਹਨਾਂ ਦੇ ਉੱਪਰ ਜਿਹੜਾ ਮਿਹਰ ਕੀਤੀ ਹੋਈ ਹੈ, ਪੈਸਾ ਗੁਜਰਾਤ ਤੋਂ ਬਣਾ ਕੇ ਆ ਗਿਆ ਜਦੋਂ ਆਲ ਇੰਡੀਆ ਕਾਂਗਰਸ ਦੇ ਵਿੱਚ ਸੀਗਾ, ਉਧਰੋਂ ਵੀ ਬਣਾਇਆ ਆ, ਹੁਣ ਇੱਥੇ ਜਿਹੜਾ ਹੈਗਾ ਉਸ ਤਰੀਕੇ ਨਾਲ ਆਪਣਾ ਸਿਸਟਮ ਚਲਾ ਰਿਹਾ। ਫਿਰ ਇਹ ਗੱਲਾਂ ਪਹਿਲੇ ਕਿਉਂ ਨਹੀਂ ਉਜਾਗਰ ਹੁੰਦੀਆਂ? ਸਤਾਈ ਤੋਂ ਪਹਿਲਾਂ ਹੀ ਕਿਉਂ ਤੁਸੀਂ ਹੁਣ ਚੁੱਕ ਰਹੇ ਹੋ ਇਹ ਵਾਲੀਆਂ? ਕਰਦੇ ਨਾ ਪਹਿਲਾਂ।
ਨਹੀਂ ਨਹੀਂ ਉਜਾਗਰ ਨਹੀਂ ਨਹੀਂ ਉਜਾਗਰ ਹੀ ਨੇ ਇਹ ਗੱਲਾਂ। ਇੱਕ ਇੱਕ ਪਾਸੇ ਤਾਂ ਇਹ ਕਹਿੰਦੇ ਨੇ ਕਿ ਸਾਡੇ ਭਾਈ, ਮੇਰੇ ਇੱਕ ਇੰਟਰਵਿਊ 'ਚ ਕਹਿੰਦੇ ਨੇ ਮੈਂ ਬਹੁਤ ਗਰੀਬ ਪਰਿਵਾਰ ਦਾ ਮੁੰਡਾ, ਮੇਰੇ ਕੋਲ ਤਾਂ ਇਨੋਵਾ ਲੈਣ ਦੇ ਵੀ ਪੈਸੇ ਨਹੀਂ ਸੀ, ਤੇ ਅੱਜ ਦੋ ਦੋ ਕਰੋੜ ਦੀਆਂ ਡਿਫੈਂਡਰਾਂ ਦੇ ਵਿੱਚ ਫਿਰਦੇ ਨੇ।
ਹਾਂ
ਇਹ ਬਈ ਐਮਐਲਏ ਦੇ ਕੱਲੇ ਐਮਐਲਏ ਦੀ ਤਨਖਾਹ ਨਾਲ ਤਾਂ ਇੰਨੇ ਪੈਸੇ ਆਉਂਦੇ ਨਹੀਂ।
ਹਾਂ
ਫੂਡ ਜੁਆਇੰਟਸ ਨੇ, ਫਾਰਮ ਹਾਊਸਸ ਨੇ, ਜਾਇਦਾਦਾਂ ਨੇ, ਇਹ ਕਿੱਥੋਂ ਕਿੱਥੋਂ ਇਹ ਪੰਜਾਬ ਨੂੰ ਲੁੱਟਿਆ ਹੋਇਆ ਤਾਂ ਹੀ ਕਿੱਥੋਂ ਪੈਸੇ ਆਏ ਨੇ ਨਾ।
ਕਿਉਂਕਿ ਤਨਖਾਹ ਨਾਲ ਤਾਂ ਬਣ ਨਹੀਂ ਸਕਦਾ।
ਤੇ ਇਹੀ ਗੱਲ ਤਾਂ ਆਪਾਂ ਚੀਕਾ, ਹਾਂ ਤਨਖਾਹ ਨਾਲ ਤਾਂ ਬਣ ਨਹੀਂ ਸਕਦਾ।
ਹਾਂ
ਤੇ ਐਡੀਆਂ ਇਹਨਾਂ ਦੀ ਇਨਕੁਆਰੀ, ਇਹਨਾਂ ਨੂੰ ਕਹਿ ਦਿਓ ਤੁਸੀਂ ਸੀਬੀਆਈ ਨੂੰ ਲਿਖ ਕੇ ਦੇ ਦਿਓ ਕਿ ਸਾਡੀ ਫ੍ਰੀ ਐਂਡ ਫੇਅਰ ਇਨਕੁਆਰੀ ਕਰਾ ਦੇਣ ਕਿ ਸਾਡੇ ਕੋਲੇ ਇੰਨੇ ਪੈਸੇ ਦਸ ਸਾਲਾਂ 'ਚ ਕਿੱਥੋਂ ਆ ਗਏ।
ਹਾਂ
ਬਾਰਾਂ ਸਾਲਾਂ ਦੇ ਵਿੱਚ ਲੋਕ ਕਰੋੜਾਂ ਅਰਬਾਪਤੀ ਪਹੁੰਚ ਜਾਂਦੇ ਨੇ।
ਤਨਖਾਹ ਦੇ ਨਾਲ ਤਾਂ ਰਾਜਾ ਨਹੀਂ ਬਣ ਸਕਦਾ ਬੰਦਾ, ਤਨਖਾਹ ਨਾਲ ਤਾਂ ਰਾਜਾ ਨਹੀਂ ਬਣ ਸਕਦਾ।
ਹਾਂ, ਤਨਖਾਹ ਨਾਲ ਤਾਂ ਮਸਾਂ ਘਰ ਚੱਲਦਾ। ਸਿੱਧੂ ਸਾਹਿਬ ਨੇ ਅੱਠ ਸਾਲ ਟੀਵੀ ਨਹੀਂ ਕੀਤਾ, ਉਹਨਾਂ ਦੇ ਘਰ ਦਾ ਬਿੱਲ ਭਰਨਾ ਔਖਾ ਹੋ ਗਿਆ, ਉਹਨਾਂ ਨੂੰ ਆਪਣੀ ਪਤਨੀ ਦਾ ਇਲਾਜ ਕਰਨਾ ਔਖਾ ਹੋ ਗਿਆ। ਉਸ ਬੰਦਾ ਉਹ ਬੰਦਾ ਇਹ ਤੋਂ ਵੱਡਾ ਸਰਟੀਫਿਕੇਟ ਕਿਵੇਂ ਦੇ ਦੇ? ਤਿੰਨ ਵਾਰੀ ਐਮਪੀ, ਦੋ ਵਾਰੀ ਐਮਐਲਏ, ਤੇ ਉਹ ਬੰਦੇ ਕੋਲੇ ਆਪਣੀ ਪਤਨੀ ਦਾ ਇਲਾਜ ਕਰਾਉਣ ਲਈ ਪੈਸੇ ਨਹੀਂ ਸੀ। ਤੇ ਇਹ ਜਿਹੜੇ ਦੋ ਦੋ ਤਿੰਨ ਤਿੰਨ ਵਾਰੀ ਐਮਐਲਏ ਬਣੇ ਨੇ, ਇਹਨਾਂ ਕੋਲੇ ਕਰੋੜਾਂ ਅਰਬਾਂ ਰੁਪਈਆ ਆ ਗਿਆ। ਜਿਹੜੀਆਂ ਗੱਡੀਆਂ ਦੇ ਵਿੱਚ ਇਹ ਕਦੇ ਸੁਪਨਾ ਲੈਂਦੇ ਸੀ ਅਸੀਂ ਪਤਾ ਨਹੀਂ ਬੈਠਾਂਗੇ ਕਿ ਨਹੀਂ ਬੈਠਾਂਗੇ, ਉਹ ਤਿੰਨ ਤਿੰਨ ਚਾਰ ਚਾਰ ਗੱਡੀਆਂ ਇਹਨਾਂ ਕੋਲੇ ਨੇ, ਇਹਨਾਂ ਦੇ ਬੱਚਿਆਂ ਦੇ ਨਾਮ ਤੇ ਫਾਰਮ ਹਾਊਸ ਨੇ ਚੰਡੀਗੜ੍ਹ ਦੇ, ਨਿਊ ਚੰਡੀਗੜ੍ਹ ਦੇ ਵਿੱਚ ਇਹਨਾਂ ਕੋਲੇ ਜਾਇਦਾਦਾਂ ਨੇ। ਉਹ ਕਿੱਥੋਂ ਆ ਗਈਆਂ? ਉਹ ਪੈਸੇ ਨਾਲ ਹੀ ਆਉਣੀਆਂ ਸੀ, ਤੇ ਉਹ ਪੈਸਾ ਪੰਜਾਬ ਤੋਂ ਲੁੱਟਿਆ ਹੋਇਆ ਪੈਸਾ ਨਾ।
ਅੱਛਾ, ਜਿਹੜਾ ਸੁਖਜਿੰਦਰ ਰੰਧਾਵਾ ਦੇ ਉੱਪਰ ਵੀ ਉਹ ਕਹਿੰਦੇ ਆ ਕਿ ਨਸ਼ੇ ਦੇ ਸੁਦਾਗਰਾਂ ਦੇ ਨਾਲ ਲਿੰਕ ਹੈਗੇ ਆ, ਉਸ ਦਾ ਕੀ ਪ੍ਰਮਾਣ ਕੀ ਹੈ, ਬੇਸ ਕੀ ਹੈ, ਉਸ ਦਾ ਆਧਾਰ ਕੀ ਹੈ, ਕੀ ਪ੍ਰੂਫ?
ਮੈਨੂੰ ਇੱਕ ਗੱਲ ਦੱਸੋ, ਮੈਨੂੰ ਇੱਕ ਗੱਲ ਦੱਸੋ ਵੀ ਇਹ ਲੀਡਰਾਂ ਨੂੰ ਪੁੱਛੇ ਬਈ ਜਦੋਂ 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 ਸਰਕਾਰ ਇਹ ਲੀਡਰਾਂ ਦੇ ਉੱਤੇ ਕਹਿੰਦੀ ਸੀ ਬਈ ਭਾਈ ਮੁਖਤਿਆਰ ਅੰਸਾਰੀ ਨੂੰ ਤੂੰ ਜੇਲ੍ਹ ਦੇ ਵਿੱਚ ਪਨਾਹ ਦਿੱਤੀ ਸੀ, ਉਹ ਮੈਨੂੰ ਦੱਸੋ ਬਈ ਉਹਨੂੰ ਤੂੰ ਵੀਆਈਪੀ ਟਰੀਟਮੈਂਟ ਦਿੱਤਾ ਸੀ, ਉਦੋਂ ਇਹਨੇ ਨੋਟਿਸ ਕਿਉਂ ਨਹੀਂ ਭੇਜਿਆ ਉਹਨਾਂ ਨੂੰ?
ਹਾਂ, ਨੋਟਿਸ ਆ ਗਿਆ ਤੁਹਾਨੂੰ? ਹਾਂ ਹਾਂ
ਹੈ ਜਦੋਂ ਕਿਸੇ ਲੀਡਰ ਨੂੰ ਸਰਕਾਰ ਕਹਿੰਦੀ ਹੈ ਵੀ ਭਾਈ ਤੇਰਾ ਪਿਓ ਵੀ ਤਸਕਰ ਸੀ, ਤੇਰਾ ਪਿਓ ਪਹਿਲਾਂ ਚਿੱਟੇ ਸੋਨੇ ਦਾ ਤਸਕਰ ਸੀ, ਫਿਰ ਚਿੱਟੇ ਦਾ ਤਸਕਰ ਬਣਿਆ, ਉਦੋਂ ਨੋਟਿਸ ਕਿਉਂ ਨਹੀਂ ਦਿੱਤਾ?
ਹੂੰ
ਉਦੋਂ ਤੁਸੀਂ ਚੁੱਪ ਕਿਉਂ ਰਹੇ ਹੈ? ਉਦੋਂ ਬੋਲਦੇ ਤੁਸੀਂ। ਜਦੋਂ ਜਦੋਂ ਤੁਹਾਡੇ ਇੱਕ ਗੈਂਗਸਟਰ ਦਾ ਭਰਾ ਤੁਹਾਡੇ ਤੇ ਸਰੇਆਮ ਕਿਸੇ ਦੇ ਕਤਲ ਦਾ ਇਲਜ਼ਾਮ ਲਾ ਦਿੰਦਾ, ਉਦੋਂ ਤੁਸੀਂ ਚੁੱਪ ਕਿਉਂ ਰਹਿੰਦੇ ਹੋ? ਹੈ ਤੁਸੀਂ ਤੁਸੀਂ ਜਦੋਂ ਬਰਗਾੜੀ ਜਾ ਕੇ ਝੂਠ ਬੋਲ ਕੇ ਤੁਸੀਂ ਉੱਥੇ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਤੇ ਸਿਆਸਤ ਕੀਤੀ ਹੈ, ਉਦੋਂ ਉਦੋਂ ਤੁਹਾਨੂੰ ਕਿਸੇ ਨੇ ਕਿਉਂ ਨਹੀਂ ਕੁਝ ਕਿਹਾ ਬਈ?
ਹੂੰ ਨਹੀਂ, ਮੈਂ ਜਾਣਨਾ ਚਾਹ ਰਿਹਾ ਕਿ ਜੇ ਤੁਸੀਂ, ਮੈਂ ਜਿਵੇਂ ਓਪਨਿੰਗ 'ਚ ਕਿਹਾ ਪੰਡੋਰਾਸ ਬਾਕਸ ਖੋਲਤਾ, ਮਤਲਬ ਕਿ ਸਾਰਾ ਕੁਝ ਹੀ ਸਾਹਮਣੇ ਲਿਆਤਾ, ਇੱਕਦਮ ਹੀ ਹਲਚਲ ਹੋ ਗਈ ਇੰਨੀ।
ਤੁਸੀਂ ਅੱਜ ਤੁਸੀਂ
ਹੁਣ ਕਹਿਣ ਦਾ ਭਾਵ ਹੈ ਤੁਸੀਂ ਸਾਰੇ ਨਾਲ ਹੀ ਸਾਰਿਆਂ ਦੇ ਨਾਂ ਲੈ ਕੇ ਵਿਗਾੜ ਲਈ, ਹੁਣ ਪਾਰਟੀ 'ਚ ਰਹੋਗੇ ਕਿਵੇਂ?
ਵਾਲੀਆ ਸਾਹਿਬ,
ਦੇਖੋ, ਮੈਂ ਇਹ ਜਦੋਂ ਜਾਣਨਾ ਚਾਹ ਰਿਹਾ, ਜੇ ਸਾਰਿਆਂ ਦੇ ਨਾਂ ਲੈ ਕੇ ਤੁਸੀਂ ਸਾਰਿਆਂ ਨੂੰ ਚੋਰ ਕਹਿ ਦੋਗੇ, ਫਿਰ ਉਹਨਾਂ ਦੇ ਨਾਲ ਰਹੋਗੇ ਕਿਵੇਂ?
ਸਾਰੇ ਸਾਰਾ ਕੌਣ ਹੈ?
ਪਾਰਟੀ ਤਾਂ ਸੇਮ ਰਹਿਣੀ ਹੈ। ਕਿਹਾ ਤਾਂ ਹੈ ਨਹੀਂ ਦਿੱਲੀ ਵਾਲੇ ਸਾਰਿਆਂ ਨੂੰ ਕੱਢ ਦੇਣਗੇ ਤੇ ਤੁਹਾਨੂੰ ਹੀ ਰੱਖਣਗੇ।
ਤੁਸੀਂ ਮੈਨੂੰ ਵਾਲੀਆ ਸਾਹਿਬ ਵਾਲੀਆ ਵਾਲੀਆ ਸਾਹਿਬ ਮੈਨੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ। ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਮੈਂ ਇਸ ਹੁਣ ਤੱਕ ਜਿੰਨੀ ਵੀ ਜੋ ਵੀ ਬੋਲਿਆ, ਕੀ ਇੱਕ ਲਫ਼ਜ਼ ਵੀ ਝੂਠ ਬੋਲਿਆ?
ਹਾਂਜੀ, ਨਹੀਂ ਦੇਖੋ, ਇਹ ਤਾਂ ਜਨਤਾ ਡਿਸਾਈਡ ਕਰੇਗੀ, ਮੇਰੀ ਬੇਨਤੀ ਹੈ, ਇਹ ਤੇ ਜਨਤਾ ਡਿਸਾਈਡ ਕਰੇਗੀ।
ਸਭ ਨਹੀਂ ਨਹੀਂ ਜਨਤਾ ਜਨਤਾ ਚਲੋ ਠੀਕ ਹੈ, ਚਲੋ ਆਪਾਂ ਇਹ ਇਹ ਤੇ ਹੀ ਤੁਹਾਡੇ ਸਵਾਲ ਤੇ ਆ ਜਾਂਦੇ ਹਾਂ।
ਹਾਂ ਹਾਂ
ਤੁਸੀਂ ਕਹਿੰਦੇ ਹੋ ਸਾਰਿਆਂ ਨਾਲ ਵਿਗਾੜ ਲਈ, ਤੁਸੀਂ ਕੀ ਤੁਹਾਨੂੰ ਕੀ ਲੱਗਦਾ ਇਹ ਤਿੰਨ ਚਾਰ ਪੰਜ ਠੱਗ ਨੇ ਜਿਹੜੇ ਚੋਰ ਨੇ, ਡਕੈਤ ਨੇ, ਇਹ ਸਾਰੇ ਨੇ? ਇਹਨਾਂ ਨੂੰ ਤੁਸੀਂ ਸਾਰੇ ਕਹਿੰਦੇ ਹੋ? ਸਾਰੇ ਨੇ ਪੰਜਾਬ ਦੇ ਲੋਕ ਜਿਨ੍ਹਾਂ ਨੇ ਬਟਨ ਦੱਬਣਾ, ਸਾਰੇ ਨੇ ਪੰਜਾਬ ਦੇ ਲੋਕ ਜਿਹੜੇ ਇਮਾਨਦਾਰੀ ਨੂੰ ਪਸੰਦ ਕਰਦੇ ਨੇ, ਜਿਹੜੇ ਚਾਹੁੰਦੇ ਨੇ ਸਾਡਾ, ਇੱਕ ਮਿੰਟ ਇੱਕ ਮਿੰਟ, ਕਾਂਗਰਸ ਦੇ ਸਾਰੇ ਨੇ ਕਾਂਗਰਸ ਦੇ ਉਹ ਵਰਕਰ ਜਿਹੜੇ ਚਾਹੁੰਦੇ ਨੇ ਸਾਡਾ ਇੱਕ ਇਮਾਨਦਾਰ ਲੀਡਰ ਹੋਵੇ, ਸਾਰੇ ਨੇ ਕਾਂਗਰਸ ਦੇ ਉਹ ਵਰਕਰ ਜਿਹੜੇ ਚਾਹੁੰਦੇ ਨੇ ਸਾਡੇ ਦੇਸ਼ ਦੇ ਸਾਡੀ ਸਟੇਟ ਦੇ ਵਿੱਚ ਅਮਨ ਸ਼ਾਂਤੀ ਹੋਵੇ।
ਨਹੀਂ, ਮੈਂ ਕਾਂਗਰਸ ਦੀ ਗੱਲ ਕੀਤੀ ਹੈ, ਮੈਂ ਕਾਂਗਰਸ ਦੀ ਗੱਲ ਕੀਤੀ ਹੈ। ਹਾਂ,
ਅੱਜ ਪੰਜ ਲੱਖ ਰੁਪਇਆ ਮੰਗ ਕੇ ਅਗਲਾ ਜੇ ਤੁਸੀਂ ਨਹੀਂ ਦਿੰਦੇ ਗੋਲੀ ਮਾਰ ਜਾਂਦਾ, ਤੁਹਾਡੀਆਂ ਦੁਕਾਨਾਂ ਲੁੱਟੀਆਂ ਜਾਂਦੀਆਂ ਨੇ। ਸਾਰੇ ਅਮਨ ਸ਼ਾਂਤੀ ਚਾਹੁੰਦੇ ਨੇ, ਸਾਰੇ ਇੰਡਸਟਰੀ ਚਾਹੁੰਦੇ ਨੇ, ਸਾਰੇ ਚਾਹੁੰਦੇ, ਇੱਕ ਮਿੰਟ ਇੱਕ ਮਿੰਟ,
ਅੱਛਾ, ਮੇਰਾ ਸਵਾਲ ਹੈ ਕਿ ਸਪੋਜ਼ ਇਹ ਮੇਰਾ ਸਵਾਲ ਹੈ ਕਿ ਇਹ, ਹਾਂ ਸ਼ੈਰੀ ਜੀ ਦੇਖੋ, ਹਾਂ ਮੇਰਾ ਮੇਰਾ ਦੇਖੋ ਸਵਾਲ ਹੈ ਇੱਥੇ, ਜਿਹੜੀ ਤੁਸੀਂ ਸਾਰੇ ਦੀ ਗੱਲ ਕਰ ਰਹੇ ਹੋ, ਸਾਰਿਆਂ ਤੋਂ ਬਾਅਦ ਸਵਾਲ ਇਹ ਖੜਾ ਹੁੰਦਾ, ਜੋ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਸਿੱਧੂ ਜੋੜਾ ਜਿਹੜਾ ਜਿਹੜਾ ਹੈਗਾ ਉਹ ਪ੍ਰੈਸ਼ਰ ਟੈਕਟਿਕਸ ਦਾ ਇਸਤੇਮਾਲ ਕਰ ਰਿਹਾ।
ਸਾਰੇ ਚਾਹੁੰਦੇ ਨੇ ਕਿ ਹਾਂਜੀ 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 ਸਾਰੇ
ਕਿਵੇਂ ਕਿ ਇੱਥੇ ਕਾਂਗਰਸ ਦੇ ਉੱਪਰ ਸਤਾਈ ਤੋਂ ਪਹਿਲਾਂ ਪੂਰਾ ਦਬਾਅ ਪਾਇਆ ਜਾਵੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਐਲਓਪੀ ਹੈ ਉਹ ਕਿਤੇ ਨਾ ਕਿਤੇ ਕਹਿੰਦੇ ਹਰੀ ਝੰਡੀ ਦਿੱਲੀਓਂ ਲੈ ਆਏ ਹੈ ਤੇ ਉਹਨਾਂ ਨੂੰ ਕਿਤੇ ਫੇਸ ਐਲਾਨ ਨਾ ਦੇਣ। ਚੰਨੀ ਜੀ ਆਪਣੇ ਮਸਲੇ ਹੱਲ ਕਰਕੇ ਉਹ ਆਪਣਾ ਫੇਸ ਉਜਾਗਰ ਕਰ ਰਹੇ। ਮੇਰੀ ਬੇਨਤੀ, ਸਵਾਲ ਪੂਰਾ ਲੈ ਲਿਓ। ਉਹ ਆਪਣੇ ਪਾਸਿਓਂ ਲੱਗੇ ਹੋਏ ਆ। ਕਾਂਗਰਸ ਦੇ ਵਿੱਚ ਵਿਰੋਧੀ ਵੀ ਕਹਿੰਦੇ ਆ, ਬਾਕੀ ਵੀ ਹੈ, ਖੇਮੇਬੰਦੀ ਦੇ ਕਰਕੇ ਪੰਜ ਸੀਐਮ ਚਿਹਰੇ ਤੋਂ ਉਂਝ ਤੁਰੇ ਹੋਏ ਆ, ਉਹਨਾਂ ਵਿੱਚੋਂ ਇੱਕ ਤੁਹਾਡੇ ਵਾਲਾ ਪਾਰਟ ਵੀ ਹੈ ਕਿ ਪਹਿਲੇ ਹੀ ਆਪਾਂ ਆਪਣਾ ਦਾਅਵਾ ਰੱਖ ਦਈਏ, ਪ੍ਰਭਾਵ ਪਾ ਦਈਏ, ਉੱਪਰ ਜਿਹੜਾ ਹੈਗਾ ਦਬਾਅ ਪੈਣਾ ਚਾਹੀਦਾ ਹੈ ਕਾਂਗਰਸ ਹਾਈ ਕਮਾਂਡ ਦੇ ਸਾਹਮਣੇ ਕਿ ਸਾਨੂੰ ਹੀ ਫੇਸ ਐਲਾਨੀਓ। ਪਿਛਲੀ ਵਾਰ ਜਿਹੜੇ ਅਸੀਂ ਰਹਿ ਗਏ ਸੀਗੇ ਲੁਧਿਆਣੇ 'ਚ ਹੱਥ ਉੱਪਰ ਕਰਤਾ ਸੀ ਚੰਨੀ ਦਾ, ਇਸ ਵਾਰ ਉਹ ਪਾਰਟ ਨਹੀਂ ਚੱਲੇਗਾ। ਅਗਰ ਕਾਂਗਰਸ ਨਹੀਂ ਮੰਨਦੀ ਤਾਂ ਫਿਰ ਅਸੀਂ ਦੂਜੀ ਪਾਰਟੀਆਂ ਦੇ ਵਿੱਚ ਜਾਣ ਦਾ ਪਲਾਨ ਕਰ ਲਾਂਗੇ, ਸਾਡੇ ਕੋਲ ਟਾਈਮ ਐਡਿਕੁਏਟ ਹੈਗਾ। ਇਹ ਦਬਾਅ ਪਾਉਣ ਦੀ ਰਣਨੀਤੀ ਹੈ।
ਦੇਖੋ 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 ਬੜਾ ਸੋਹਣਾ ਸਵਾਲ ਹੈ। ਜੇ ਦਬਾਅ ਪਾਉਣਾ ਹੁੰਦਾ ਨਾ, ਉਹਦੇ ਹੋਰ ਬਹੁਤ ਜ਼ਰੀਏ ਨੇ।
ਹਾਂ
ਦਬਾਅ ਦੀ ਕੋਈ ਗੱਲ ਨਹੀਂ ਹੈਗੀ, ਗੱਲ ਹੈ ਇੱਕ ਇੱਕ ਇਮਾਨਦਾਰ ਚਿਹਰੇ ਦੀ, ਇੱਕ ਕਰੈਕਟਰ ਵਾਲੇ ਬੰਦੇ ਦੀ, ਇੱਕ ਇਹ ਜਿਹਦੇ ਕੋਲੇ ਪੰਜਾਬ ਨੂੰ ਇਸ ਦਲਦਲ ਚੋਂ ਕੱਢਣ ਦਾ ਇੱਕ ਏਜੰਡਾ ਹੈ, ਜਿਹਦੇ ਕੋਲੇ ਪ੍ਰੋਗਰਾਮ ਹੈ, ਜਿਹਦੇ ਨਾਲ ਪੰਜਾਬ ਦੁਬਾਰਾ ਸੋਨੇ ਦੀ ਚਿੜੀ ਬਣਦਾ, ਦੁਬਾਰਾ ਮੁੜ ਸੁਰਜੀਤ ਹੁੰਦਾ, ਲੀਹ ਤੇ ਲੈ ਆਉਂਦਾ, ਉਹਦੀ ਗੱਲ ਹੈ। ਗੱਲ ਸੀਐਮ ਚਿਹਰੇ ਦੀ ਨਹੀਂ ਹੈਗੀ, ਗੱਲ ਲੋਕਾਂ ਦੇ ਭਲੇ ਕਰਨ ਦੀ ਹੈ।
ਨਹੀਂ, ਫਿਰ ਸੀਐਮ ਚਿਹਰੇ ਦੀ ਨਹੀਂ, ਲੜਾਈ ਤਾਂ ਸੀਐਮ ਦੇ ਚਿਹਰੇ ਦੀ ਹੈ।
ਜਦੋਂ ਤੁਸੀਂ
ਉਹ ਤਾਂ ਮੈਡਮ ਨੇ ਕਿਹਾ ਹੀ ਹੈ, ਜੇ ਸੀਐਮ ਚਿਹਰਾ ਐਲਾਨਣਗੇ ਤਾਂ ਆਵਾਂਗੇ, ਨਹੀਂ ਤਾਂ ਨਹੀਂ ਆਵਾਂਗੇ।
ਦੇਖੋ ਜੇ ਜਿਹੜੇ
ਉਹ ਕਹਿੰਦੇ ਕਿ ਕੁਰਸੀ ਦਾ ਹੀ ਲਾਲਚ ਹੈ ਜੋ ਗੱਲ ਆਂਦੀ ਹੈ।
ਦੇਖੋ ਜਿਹੜੇ ਜੇ ਜੇ ਤੁਸੀਂ ਲੋਕਾਂ ਦਾ ਭਲਾ ਕਰਨਾ ਹੈ ਨਾ ਵਾਲੀਆ ਸਾਹਿਬ, ਤਾਂ ਤੁਹਾਡੇ ਕੋਲੇ ਐਡਮਿਨਿਸਟ੍ਰੇਟਿਵ ਪਾਵਰ ਹੋਣੀ ਬਹੁਤ।
ਹਾਂ, ਓਕੇ, ਨਹੀਂ, ਹਾਂ ਹਾਂ।
ਤੁਸੀਂ ਲੋਕਾਂ ਦਾ ਭਲਾ ਕਰਨਾ ਨਾ ਵਾਲੀਆ ਸਾਹਿਬ, ਤਾਂ ਤੁਹਾਡੇ ਕੋਲੇ ਐਡਮਿਨਿਸਟ੍ਰੇਟਿਵ
ਸ਼ੈਰੀ ਜੀ, ਤੁਹਾਡਾ ਨੈਟਵਰਕ ਸ਼ਾਇਦ ਬ੍ਰੇਕ ਹੋ ਰਿਹਾ ਹੈ, ਆਵਾਜ਼ ਨਹੀਂ ਮਿਲ ਪਾ ਰਹੀ ਕਿਉਂਕਿ ਵਿੱਚ ਵਿੱਚ ਕੱਟ ਰਿਹਾ ਹੈ। I hope ਸ਼ਾਇਦ ਕਿਤੇ ਤੁਹਾਨੂੰ ਕਾਲ ਨਾ ਆ ਰਹੀ ਹੋਵੇ। ਆਵਾਜ਼ ਮਿਲ ਪਾ ਰਹੀ ਤੁਹਾਨੂੰ ਮੇਰੀ? ਹਾਂਜੀ ਸ਼ੈਰੀ ਜੀ, ਹਾਂਜੀ ਹਾਂਜੀ, ਹੁਣ ਆ ਰਹੀ ਹੈ।
ਹੈਲੋ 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 ਜੇ ਲੋਕਾਂ ਦਾ ਜੇ ਲੋਕਾਂ ਦਾ ਵਾਲੀਆ ਸਾਹਿਬ ਤੁਸੀਂ ਭਲਾ ਕਰਨਾ ਨਾ, ਤਾਂ ਤੁਹਾਡੇ ਕੋਲੇ ਐਡਮਿਨਿਸਟ੍ਰੇਟਿਵ ਪਾਵਰ ਹੋਣੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਤੁਹਾਨੂੰ ਨਹੀਂ ਨਹੀਂ ਉਹੀ ਤਾਂ ਗੱਲ ਹੈ ਨਾ।
ਹਾਂ, ਨਹੀਂ, ਲਾਸਟ ਟਾਈਮ ਮੰਤਰੀ ਸੀਗੇ, ਵਜ਼ਾਰਤ ਰਹੀ ਚਾਰ ਸਾਲ, ਚਾਰ ਸਾਲ ਹੀ he was having the administrative power.
ਫਿਰ ਫਿਰ ਸੀ no no he he was a minister, but ਉਹਨਾਂ ਦੇ ਇੱਕ ਸਟੈਂਡਿੰਗ ਆਰਡਰ ਪਾਸ ਕੀਤਾ ਗਿਆ ਸੀਗਾ ਕਿ ਜਿਹੜਾ ਜਿਹੜੀ ਨਵਜੋਤ ਸਿੰਘ ਸਿੱਧੂ ਫਾਈਲ ਸਾਈਨ ਕਰੇ, ਉਹ ਥਰੂ ਸੀਐਮ ਹੋ ਕੇ ਨਿਕਲੇ। ਇਹੀ ਗੱਲ ਦਾ ਤਾਂ ਰੋਣਾ ਹੈ ਸਾਨੂੰ, ਨਹੀਂ ਤਾਂ ਸਾਡੇ ਕੋਲੇ ਐਡੇ ਪ੍ਰੋਜੈਕਟ ਸੀਗੇ, ਸਾਡੇ ਕੋਲੇ ਸੱਤ ਪਾਲਿਸੀ ਸੀਗੀਆਂ ਜਿਹੜੀਆਂ ਸਿੱਧੂ ਸਾਹਿਬ ਨੇ ਉਹਨੂੰ ਮੁੱਖ ਮੰਤਰੀ ਨੂੰ ਕਿਹਾ ਵੀ ਭਾਈ ਜੇ ਤੂੰ ਇਹ ਸੱਤ ਚੋਂ ਦੋ ਪਾਲਿਸੀਆਂ ਵੀ ਤੂੰ ਲਾਗੂ ਕਰ ਦੇਂਗਾ ਨਾ, ਤਾਂ ਤੇਰੀ ਸਰਕਾਰ ਦੋ ਵਾਰੀ ਬਣੂਗੀ। ਪਰ ਉਹਨੇ ਉਹਨੇ ਕ੍ਰੈਡਿਟ, ਬਸ ਗੱਲ ਤਾਂ ਕ੍ਰੈਡਿਟ ਦੀ ਹੈ, ਉਹਨੂੰ ਐਸੀ ਵੀ ਕ੍ਰੈਡਿਟ ਨਵਜੋਤ ਸਿੰਘ ਸਿੱਧੂ ਨੂੰ ਨਾ ਮਿਲ ਜੇ ਤੇ ਉਹ ਉਹਨੇ ਨਹੀਂ ਕੀਤੀ ਆ।
ਅੱਛਾ, ਹਾਂ, ਕ੍ਰੈਡਿਟ ਦੀ ਮੈਂ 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 ਬੇਨਤੀ ਹੈ, ਸਵਾਲ ਸਵਾਲ ਲਓ। ਕ੍ਰੈਡਿਟ ਦੀ ਤੁਸੀਂ ਗੱਲ ਕੀਤੀ, ਇਹ ਆਮ ਜਿਹੜੀ ਚਰਚਾ ਹੁੰਦੀ ਹੈ, ਅਕਸਰ ਸਵਾਲ ਕੀਤੇ ਜਾਂਦੇ ਆ ਤੁਹਾਡੀ ਪਾਰਟੀ ਦੇ ਅੰਦਰੋਂ ਵੀ ਬਾਹਰੋਂ ਵੀ।
ਹੂੰ
ਉਹ ਕਹਿੰਦੇ ਸਿੱਧੂ ਜੋੜਾ ਨਾ ਹੰਕਾਰ ਬਹੁਤ ਹੈ ਇਹਨਾਂ ਦੇ ਵਿੱਚ, ਬਹੁਤ ਜ਼ਿਆਦਾ ਹੰਕਾਰ ਹੈ, ਇਹ ਦੂਜੇ ਨੂੰ ਕੁਝ ਨਾ ਕਹਿਣ ਦਿੰਦੇ ਆ, ਇਹਨਾਂ ਨੂੰ ਲੱਗਦਾ ਜੋ ਅਸੀਂ ਕਹਿਤਾ ਉਹੀ ਬ੍ਰਹਮਵਾਕ ਹੈ, ਅਸੀਂ ਸਮਝਦਾਰ ਹੈਗੇ ਆ, ਨਾ ਇਹਨਾਂ ਨੇ ਕਿਸੇ ਦੀ ਗੱਲ ਸੁਣਨੀ ਹੈ, ਹਉਮੈ ਹੰਕਾਰ ਨਾਲ ਭਰੇ ਹੋਏ ਆ, ਇਸ ਕਰਕੇ ਜਿਹੜਾ ਇਹਨਾਂ ਦੀ ਬਣਦੀ ਨਹੀਂ, ਸਾਰਿਆਂ ਨਾਲ ਇਹਨਾਂ ਦਾ ਕਲੇਸ਼ ਹੀ ਰਹਿੰਦਾ।
ਹੂੰ
ਇਹ ਅਕਸਰ ਗੱਲ ਤੁਰਦੀ ਹੈ। ਦੱਸ ਦਿਓ ਤੁਸੀਂ, ਦਿਓ ਜਵਾਬ।
ਇਹਨਾਂ ਇਹਨਾਂ ਦੀ ਸਿਰਫ ਇਹਨਾਂ ਦੀ ਸਿਰਫ ਉਸ ਬੰਦੇ ਨਾਲ ਨਹੀਂ ਬਣਦੀ ਜਿਹੜੇ ਬੰਦੇ ਸਿਆਸਤ ਤੋਂ ਪੰਜਾਬ ਨੂੰ ਲੁੱਟ ਕੇ ਆਪਦਾ ਘਰ ਭਰ ਰਹੇ ਨੇ, ਜਿਹੜੇ ਬੰਦੇ ਆਪਦੇ ਬੱਚਿਆਂ ਵਾਸਤੇ ਫਾਰਮ ਹਾਊਸ ਖਰੀਦ ਰਹੇ ਨੇ, ਵੱਡੇ ਵੱਡੇ ਗੱਡਖਾਨੇ ਖਰੀਦ ਰਹੇ ਨੇ, ਚਾਰ ਚਾਰ ਜਨਰੇਸ਼ਨ ਦੇ ਪੈਸੇ ਇਕੱਠੇ ਕਰ ਰਹੇ ਨੇ, ਜਿਹੜੇ ਪੰਜਾਬ ਦਾ ਸਰਮਾਇਆ ਲੁੱਟ ਰਹੇ ਨੇ, ਉਹਨਾਂ ਨਾਲ ਨਹੀਂ ਸਾਡੀ ਬਣਦੀ।
ਹਾਂ, ਠੀਕ।
ਉਹਨਾਂ ਲਈ ਅਸੀਂ ਹੰਕਾਰੀ ਹੋ ਸਕਦੇ ਹਾਂ, ਪਰ ਅਸੀਂ ਇਮਾਨਦਾਰ ਤੇ ਅਸੀਂ ਉਹਨਾਂ ਲਈ ਡਾਊਨ ਟੂ ਅਰਥ ਹਾਂ ਜਿਹੜੇ ਲੋਕ ਚਾਹੁੰਦੇ ਨੇ ਕਿ ਪੰਜਾਬ ਮੁੜ ਸੁਰਜੀਤ ਹੋਵੇ, ਪੰਜਾਬ ਦੁਬਾਰਾ ਲੀਹ ਤੇ ਆਵੇ। ਉਹ ਬੰਦਿਆਂ ਨੂੰ ਪੁੱਛ ਕੇ ਦੇਖੋ, ਪੰਜਾਬ ਇਹਨਾਂ ਦੋ ਚਾਰ ਬੰਦਿਆਂ ਵਾਸਤੇ ਅਸੀਂ ਹੋ ਸਕਦੇ ਹਾਂ ਕਿ ਅਸੀਂ ਹੰਕਾਰੀ ਹੋਈਏ, ਪਰ ਅਸੀਂ ਸਾਰੇ ਪੰਜਾਬ, ਰੈਸਟ ਆਫ ਪੰਜਾਬ, ਉਹਨੂੰ ਪਤਾ ਹੈ ਕਿ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਦਾ ਪਰਿਵਾਰ ਪੰਜਾਬ ਵਾਸਤੇ ਕਿੰਨੇ ਸੈਕਰੀਫਾਈਸਸ ਕਰ ਚੁੱਕਿਆ, ਰਾਜ ਸਭਾ ਛੱਡ ਚੁੱਕਿਆ, ਮਿਨਿਸਟਰੀ ਛੱਡ ਚੁੱਕਿਆ, ਪੀਸੀਸੀ ਦੀ ਪ੍ਰਧਾਨਗੀ ਛੱਡ ਚੁੱਕਿਆ।
ਅੱਛਾ, ਸਵਾਲ ਹੈ ਸ਼ੈਰੀ ਜੀ, ਹੁਣ ਅਗਲਾ ਅਗਲਾ ਪਲਾਨ ਕੀ ਹੈ? ਮੇਰਾ ਅਗਲਾ ਲਾਸਟ ਸਵਾਲ ਹੈ ਤੁਹਾਨੂੰ, ਅਗਲਾ ਹੁਣ ਪਲਾਨ ਕੀ ਹੈ ਸਿੱਧੂ ਜੋੜੇ ਦਾ?
ਦੇਖੋ, ਪਲਾਨ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆ ਜਾਣਾ ਹੈ।
ਹਾਂ
ਪਲਾਨ ਇਹ ਹੈ ਕਿ ਅਸੀਂ ਕਾਂਗਰਸ ਦੀ ਸਰਕਾਰ ਬਣਾਉਣੀ ਹੈ ਤੇ ਚੋਰਾਂ ਨੂੰ ਪਾਸੇ ਕਰਕੇ ਨਵੀਂ ਨਵੀਂ ਲੀਡਰਸ਼ਿਪ, ਨਵਾਂ ਚਿਹਰੇ ਤੇ ਨਵੇਂ ਨਵੇਂ ਲੋਕਾਂ ਨੂੰ
ਹਾਂ ਰਾਜਾ ਵੜਿੰਗ, ਚੰਨੀ, ਬਾਜਵਾ, ਮਿਸਟਰ ਰੰਧਾਵਾ, ਇਹ ਸਾਰੇ ਇਹਨਾਂ ਨੂੰ ਹਟਾ ਕੇ, ਮਤਲਬ ਕਿ ਇਹਨਾਂ ਨੂੰ ਸਾਈਡ ਲਾਈਨ ਕਰਕੇ ਨਵੀਂ ਲੀਡਰਸ਼ਿਪ ਨਾ ਬਣਾਣੀ ਹੈ।
ਦੇ ਦੇ ਕੇ ਚਾਂਸ ਦੇ ਕੇ। ਨਹੀਂ ਨਹੀਂ, ਮੈਂ ਇਹਨਾਂ ਮੈਂ ਮੈਂ ਮੈਨੂੰ ਮੈਂ ਇਹਨਾਂ ਦੇ ਸਪੈਸੀਫਿਕਲੀ ਮੈਨੂੰ ਨਹੀਂ ਪਤਾ, ਪਰ ਜਿਹੜੇ ਚੋਰ ਨੇ ਕਾਂਗਰਸ ਦੇ ਵਿੱਚ ਉਹਨਾਂ ਨੂੰ ਪਾਸੇ ਕਰਕੇ ਨਵੀਂ ਲੀਡਰਸ਼ਿਪ ਨੂੰ ਚਾਂਸ ਦੇ ਕੇ, ਨਵੀਂ ਲੀਡਰ, ਉਹ ਲੋਕਾਂ ਨੂੰ ਪਤਾ ਮੈਂ ਕਿਹਦਾ ਨਾਮ ਲੈ ਰਿਹਾ, ਨਵੀਂ ਲੀਡਰਸ਼ਿਪ ਨੂੰ ਚਾਂਸ ਦੇ ਕੇ ਨਵੇਂ ਨਵੇਂ ਬੰਦੇ ਐਮਐਲਏ ਬਣਾ ਕੇ ਵਿਧਾਨ ਸਭਾ 'ਚ ਜਾ ਕੇ ਅਸੀਂ ਕਾਂਗਰਸ ਦੀ ਸਰਕਾਰ ਬਣਾਵਾਂਗੇ ਤੇ ਪੰਜਾਬ ਨੂੰ ਮੁੜ ਸੁਰਜੀਤ ਕਰਾਂਗੇ, ਸਿਲਕ ਰੂਟ ਖੋਲਾਂਗੇ, ਪੰਜਾਬ ਦੇ ਵਿੱਚ ਇੰਡਸਟਰੀ ਲੈ ਕੇ ਆਵਾਂਗੇ।
ਫਿਰ ਨਾਂ ਤਾਂ ਤੁਸੀਂ ਇਹਨਾਂ ਦੇ ਲੈ ਰਹੇ ਹੋ ਨਾ। ਹਾਂ ਕਾਂਗਰਸ ਤੋੜ ਤਾਂ ਨਹੀਂ ਦਿਓਗੇ ਕਿਤੇ? ਕਾਂਗਰਸ ਟੁੱਟਣ ਕੰਢੇ ਤਾਂ ਨਹੀਂ ਪਹੁੰਚ ਜਾਏਗੀ? ਕਾਂਗਰਸ ਟੁੱਟਣ ਕੰਢੇ ਤਾਂ ਨਹੀਂ ਪਹੁੰਚ ਜਾਏਗੀ? ਪਤਾ।
ਕੰਡੇ ਦਾ ਤਾਂ ਪਹੁੰਚੂਗੀ ਨਾ ਜੇ ਇਹ ਪੰਜ ਸੱਤ ਬੰਦਿਆਂ ਨਾਲ ਕੋਈ ਫਰਕ ਪਊਗਾ। ਅੱਸੀ ਪਰਸੈਂਟ ਕਾਂਗਰਸ ਤਾਂ ਨਵਜੋਤ ਮੈਡਮ ਨੇ ਕਹਿ ਹੀ ਦਿੱਤਾ ਮੇਰੇ ਨਾਲ ਹੈ ਪੰਜਾਬ ਦੀ।
ਹਾਂ,
ਇਹ ਬੰਦਿਆਂ ਨਾਲ ਕੀ ਫਰਕ ਪੈਂਦਾ? ਇਹ ਬੰਦਿਆਂ ਦਾ ਦੋ ਤਿੰਨ ਪਰਸੈਂਟ ਨਾਲ ਕੋਈ ਕਾਂਗਰਸ ਨਹੀਂ ਟੁੱਟਣ ਲੱਗੀ। ਕਾਂਗਰਸ ਬਹੁਤ ਤਕੜੀ ਹੋ ਕੇ ਅੱਗੇ ਆਊਗੀ ਤੇ ਕਾਂਗਰਸ ਸਰਕਾਰ ਬਣਾਊਗੀ।
ਚਲੋ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਜੋ ਵੀ ਡਿਸੀਜਨ ਹੋਏਗਾ ਉਹ ਲਿੱਤਾ ਜਾਵੇ, ਕਿਉਂਕਿ ਅਸੀਂ ਤਾਂ ਪੰਜਾਬ ਦਾ ਭਲਾ ਹੀ ਚਾਹੁੰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀਆਂ ਚੀਜ਼ਾਂ ਜਾਂ ਇਵੈਂਟਸ ਅਨਫੋਲਡ ਹੋਣਗੇ ਉਹ ਸਮਾਂ ਹੀ ਜਾਣਦਾ। ਸ਼ੈਰੀ ਜੀ, ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ।
Thank you ਬਾਈ ਜੀ, thank you ਜੀ ਸੋ ਮਚ।
ਬਹੁਤ ਧੰਨਵਾਦ, ਇਜਾਜ਼ਤ ਦਿਓ, ਧੰਨਵਾਦ।